ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 75ਵੇਂ ਜਨਮ ਦਿਨ ਦੇ ਸੰਬੰਧ ਵਿੱਚ ਕੌਮੀ ਪੁਰਸਕਾਰ ਜੇਤੂ ਫਿਲਮ 'ਚਲੋ ਜੀਤੇ ਹੈਂ' ਦੇਸ਼ ਭਰ ਦੇ ਲੱਖਾਂ ਸਕੂਲਾਂ ਅਤੇ ਤਕਰੀਬਨ 500 ਸਿਨੇਮਾ ਘਰਾਂ ਦੇ ਵਿੱਚ ਵਿਖਾਈ ਜਾ ਰਹੀ ਹੈ। ਇਹ ਫਿਲਮ ਪ੍ਰਧਾਨ ਮੰਤਰੀ ਮੋਦੀ ਦੇ ਬਚਪਨ ਦੀ ਇੱਕ ਘਟਨਾ ਤੋਂ ਪ੍ਰੇਰਿਤ ਹੈ। ਇਸ ਫਿਲਮ ਦੇ ਵਿੱਚ ਸਵਾਮੀ ਵਿਵੇਕਾਨੰਦ ਦੇ ਦਰਸ਼ਨ ਤੋਂ ਪ੍ਰਭਾਵਿਤ ਇੱਕ ਕਿਸ਼ੋਰ ਨਾਰੂ ਆਪਣੀ ਛੋਟੀ ਜਿਹੀ ਦੁਨੀਆ ਦੇ ਵਿੱਚ ਬਦਲਾਅ ਲਿਆਉਣ ਦੀ ਕੋਸ਼ਿਸ਼ ਕਰਦਾ ਹੈ। ਇਸੇ ਕੜੀ ਤਹਿਤ ਲੁਧਿਆਣਾ ਦੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਦਾ ਇੱਕ ਸ਼ੋਅ ਰੋਜ਼ਾਨਾ ਵਿਖਾਇਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਵੇਖਣ ਲਈ ਪਹੁੰਚ ਰਹੇ ਨੇ।
ਜਿਹੜੀ ਇਹ ਮੂਵੀ ਹੈ ਸਾਡੀ PM Modi ji ਦੇ ਉੱਪਰ ਡਾਕੂਮੈਂਟਰੀ ਛੋਟੀ ਜਿਹੀ ਪਾਰਟੀ ਦੀ ਤਰਫ ਆਈ ਹੈ ਅਤੇ ਇਸ ਵਿੱਚ ਜਿਹੜਾ PM Modi ji ਦਾ ਵਰਤਾਵ ਦਿਖਾਇਆ ਕਿ ਉਹ ਬਚਪਨ ਤੋਂ ਹੀ ਲੋਕਾਂ ਦੀ ਸੇਵਾ, ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਿਹੜਾ ਕਿ ਉਹਨਾਂ ਦਾ ਇੱਕ ਦੋਸਤ ਸੀਗਾ ਜਿਹੜਾ ਸਕੂਲ ਨਹੀਂ ਜਾ ਸਕਦਾ ਸੀ ਕਿਸੇ ਕਾਰਨ, ਉਹਦੀ ਯੂਨੀਫਾਰਮ ਦੇ ਕਾਰਨ, ਉਹਨਾਂ ਨੇ ਕਿਸ ਤਰੀਕੇ ਨਾਲ ਉਹਦੇ ਲਈ ਇੱਕ ਮਤਲਬ ਸੋਚਿਆ ਅਤੇ ਉਸ ਚੀਜ਼ 'ਤੇ ਇਨੀਸ਼ੀਏਟਿਵ ਲੈ ਕੇ ਉਹ ਪੈਸੇ ਇਕੱਠੇ ਕੀਤੇ ਅਤੇ ਉਸ ਨੂੰ ਯੂਨੀਫਾਰਮ ਦਵਾ ਕੇ ਉਹਨੂੰ ਸਕੂਲ ਭੇਜਿਆ ਅਤੇ।
ਯਾਨੀ ਇਹੀ ਕਹਿੰਦੇ ਆ ਕਿ ਯਾਨੀ ਆਹ ਮੂਵੀ ਯਾਨੀ ਹਰ ਬੱਚੇ ਬੱਚੇ ਨੂੰ ਵੇਖਣੀ ਚਾਹੀਦੀ ਹੈ, ਦੇਸ਼ ਦੇ ਹਰ ਨੌਜਵਾਨ ਨੂੰ ਵੇਖਣੀ ਚਾਹੀਦੀ ਹੈ। ਇਹ ਤੋਂ ਬਹੁਤ ਜ਼ਿਆਦਾ ਵੱਡੀ ਯਾਨੀ ਸਿੱਖਿਆ ਮਿਲ ਰਹੀ ਹੈ, ਠੀਕ ਹੈ, ਕਿ ਆਪਣੇ ਲਈ ਜੀਏ ਤਾਂ ਕਿਆ ਜੀਏ। ਇੱਥੇ ਕਾਫੀ ਚੀਜ਼ਾਂ ਯਾਨੀ Song ਵੀ ਬਣੇ ਹੋਏ ਆ ਔਰ ਹਰ ਚੀਜ਼ ਹੈਗੀ ਹੈ। ਆਪਾਂ ਇਹੀ ਕਹਿੰਦੇ ਕਿ ਨਹੀਂ, ਆਪਣੇ ਲਈ ਤਾਂ ਸਾਰੀ ਦੁਨੀਆ ਹੀ ਜਿੰਦੀ ਹੈ, ਸਮਾਜ ਹਿੱਤ ਲਈ ਔਰ ਆਪਣੇ ਗਲੀ ਗਵਾਂਢ, ਸਭ ਤੋਂ ਪਹਿਲਾਂ ਆਪਣੀ ਗਲੀ ਗਵਾਂਢ ਲਈ, ਉਸ ਤੋਂ ਬਾਅਦ ਆਪਣੇ ਯਾਨੀ ਪ੍ਰਦੇਸ਼ ਲਈ, ਦੇਸ਼ ਲਈ ਤਾਂ ਤਾਂ ਹੀ ਜੀਊਗਾ ਬੰਦਾ ਜੇ ਯਾਨੀ ਆਪਣੇ ਯਾਨੀ ਗਲੀ ਮਹੱਲੇ ਦੇ ਵਿੱਚ ਦੀ ਯਾਨੀ ਆਪਣਾ ਬੰਦਾ ਯਾਨੀ ਪਹਿਲਾਂ ਆਪਣੇ ਘਰ ਤੋਂ ਯਾਨੀ ਸੁਧਰੇਗਾ, ਘਰ ਤੋਂ ਯਾਨੀ ਆਸ-ਪਾਸ ਦੇ ਇਲਾਕੇ ਦੇ ਵਿੱਚ ਯਾਨੀ ਇਨਸਾਨ ਹਰ ਇੱਕ ਦੇ ਲਈ ਯਾਨੀ ਚੰਗਾ ਸੋਚੇਗਾ।